Hoshiarpur ਨਜ਼ਦੀਕ ਟਾਂਡਾ ਦੇ ਬਾਜ਼ਾਰ 'ਚ ਉਸ ਸਮੇਂ ਹਫੜਾ ਤਫੜੀ ਮਚ ਗਈ ਜਦ ਤੁਲੀ ਰੈਡੀਮੇਡ ਗਾਰਮੈਂਟਸ ਦੀ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ। ਮੌਕੇ ਤੇ ਪਹੁੰਚੀ ਪੁਲਿਸ ਤੇ Fire Brigade ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਪਾਇਆ। ਦੁਕਾਨ ਮਾਲਕ ਨੇ ਦੱਸਿਆ ਕਿ ਦੁਕਾਨ ਅੰਦਰ ਪਿਆ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ ਹੈ।
ਉਹਨਾਂ ਨੇ ਕਿਹੜਾ ਕੁਝ ਦੇਣਾ? ਜੇ ਹੈਲਪ ਕਰ ਸਕਦੇ ਤਾਂ ਕਰਦੇ, ਨਹੀਂ ਕੀ ਕਰਨੀ ਉਹਨਾਂ ਨੇ। 15-20 ਲੱਖ ਰੁਪਏ ਦਾ ਤਾਂ ਮਾਲ ਹੀ ਸੀਗਾ ਅੰਦਰ ਭਾਜੀ, ਬਾਕੀ ਫਿਟਿੰਗ ਵੱਖਰੀ। ਮੈਂ ਆ ਜਿਹੜਾ ਹਫਤੇ ਦਾ ਵੱਟਿਆ ਸੀ।
ਜਿਸ ਤੇ ਅਸੀਂ ਸਮੇਤ ਆਪਣੇ ਪੂਰਾ ਪੁਲਿਸ ਫੋਰਸ ਮੌਕੇ ਤੇ ਆਏ ਹਾਂ ਤੇ ਪਬਲਿਕ ਵੀ ਕਾਫੀ ਇਕੱਠੀ ਹੋਈ ਸੀ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਜਿਹੜਾ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਜਿਹੜੀ ਅੱਗ ਕਾਫੀ ਜ਼ਿਆਦਾ ਵਧਣ ਲੱਗ ਚੁੱਕੀ ਸੀ ਤੇ ਮੌਕੇ ਤੇ ਫਿਰ Fire Brigade Hoshiarpur ਤੋਂ ਤੇ ਲੋਕਲ ਟਾਂਡੇ ਦੀ Fire Brigade ਅਤੇ ਉੱਚੀ ਬੱਤੀ ਤੋਂ Fire Brigade ਦੀਆਂ ਜਿਹੜੀਆਂ ਗੱਡੀਆਂ ਆਈਆਂ ਪਬਲਿਕ ਦੀਆਂ, ਉਹ ਅੱਗ ਦੇ ਉੱਤੇ ਹੁਣ ਕਾਬੂ ਪਾ ਲਿਆ ਗਿਆ ਉਹਦੇ ਕੰਟਰੋਲ।
Hoshiarpur ਤੋਂ ਸਮੀਰ ਵਸ਼ਿਸ਼ਟ, Jagbani ਟੀਵੀ।